ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਰਸਮਲਾਈ ਬਣਾਵਾਂਗੇ। ਆਹ ਦੁੱਧ ਹੈ, ਕਿਲੋ ਦੁੱਧ ਹੈ ਗਊ ਦਾ, ਤੇ ਆਪਾਂ ਰਸਮਲਾਈ ਬਣਾਵਾਂਗੇ। ਇਹਨੂੰ ਆਪਾਂ ਗਰਮ ਕਰਾਂਗੇ ਪਹਿਲਾਂ ਦੁੱਧ ਨੂੰ, ਤੇ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਦੁੱਧ ਪਾ ਦਿਆਂਗੇ। ਦੁੱਧ ਜੇ ਗਰਮ ਹੋ ਗਿਆ, ਫਿਰ ਆਪਾਂ ਵਿਨੈਗਰ ਪਾਵਾਂਗੇ ਤੇ ਨਿੰਬੂ ਵੀ ਪਾ ਸਕਦੇ ਹਾਂ ਵੀ ਆਪਾਂ ਵਿਨੈਗਰ ਪਾਵਾਂਗੇ। ਉਹਨੇ ਆਪਣਾ ਦੁੱਧ ਗਰਮ ਹੋਈ ਜਾਂਦਾ ਤੇ ਆਪਾਂ ਉਹਨੇ ਵਿਨੈਗਰ ਪਾਵਾਂਗੇ ਗਲਾਸੀ 'ਚ। ਥੋੜ੍ਹਾ ਜਿਹਾ ਆਪਾਂ ਪਾਣੀ ਪਾਵਾਂਗੇ। ਦੁੱਧ ਗਰਮ ਹੋਈ ਜਾਂਦਾ ਥੋੜ੍ਹਾ ਥੋੜ੍ਹਾ ਵੀ ਗਰਮ ਹੋਇਆ ਹਜੇ, ਜੇ ਚੰਗੀ ਤਰ੍ਹਾਂ ਗਰਮ ਹੋ ਗਿਆ ਫਿਰ ਆਪਾਂ ਵਿਨੈਗਰ ਪਾਵਾਂਗੇ। ਲਓ, ਆਪਣਾ ਦੁੱਧ ਗਰਮ ਹੋ ਗਿਆ, ਹੁਣ ਵਿਨੈਗਰ ਪਾਵਾਂਗੇ ਆਪਾਂ। ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ। ਦੁੱਧ ਆਪਣਾ ਫਟਣਾ ਸ਼ੁਰੂ ਹੋ ਗਿਆ, ਪਨੀਰ ਬਣਨਾ ਸ਼ੁਰੂ ਹੋ ਗਿਆ। ਪਨੀਰ ਆਪਣਾ ਬਣ ਗਿਆ, ਹੁਣ ਆਪਾਂ ਲਾਵਾਂਗੇ। ਕੱਪੜਾ ਬੰਨਿਆ ਹੋਇਆ ਪਤੀਲੇ ਤੇ, ਉਹਦੇ ਚ ਪਾਵਾਂਗੇ। ਤੇ ਠੰਡਾ ਪਾਣੀ ਪਾ ਦਿਆਂਗੇ, ਵਿਨੈਗਰ ਨਿਕਲ ਜੂ, ਨਾਲੇ ਠੰਡਾ ਹੋ ਜੂ।
ਆਪਾਂ ਇਹ ਸਾਰਾ ਪਾਣੀ ਕੱਢ ਦਿਆਂਗੇ। ਪਾਣੀ ਆਪਾਂ ਸਾਰਾ ਕੱਢਤਾ ਪਨੀਰ ਦਾ। ਇਹ ਜੋ ਠੰਡਾ ਹੋ ਗਿਆ ਤੇ ਆਪਾਂ ਮਸਲ ਲਾਂਗੇ, ਗਰਮ ਹੈ ਹੋ ਗਿਆ ਤੇ ਆਪਾਂ ਮਸਲ ਦਿਆਂਗੇ ਇਹਨੂੰ, ਗੰਢਾਂ ਮਾਰਾਂਗੇ। ਲਓ, ਆਪਾਂ ਚੰਗੀ ਤਰ੍ਹਾਂ ਇਹਦੀਆਂ ਗੰਢਾਂ ਮਾਰਤੀਆਂ ਸਾਰੀਆਂ। ਤੇ ਹੁਣ ਆਪਾਂ ਕਿਲੋ ਦੁੱਧ ਸੀਗਾ ਤੇ ਇੱਕ ਚਮਚਾ ਕਾਰਨਫਲੋਰ ਦਾ ਪਾਵਾਂਗੇ ਕਿ ਉਹਦੇ ਨਾਲ ਫਿਰ ਖਿੱਲਰਦਾ ਨਹੀਂਗਾ। ਚਾਸਨੀ ਚ ਪਾਏ ਤੋਂ ਕਈ ਵਾਰ ਰਸਮਲਾਈ ਖਿੱਲਰ ਜਾਂਦੀ ਹੈ ਤੇ ਇਹਦੇ ਨਾਲ ਖਿੱਲਰਦੀ ਨਹੀਂ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਲ ਲਾਂਗੇ। ਲਓ, ਹੁਣ ਆਪਾਂ ਚੰਗੀ ਤਰ੍ਹਾਂ ਮਿਲਾ ਲਿਆ ਤੇ ਹੁਣ ਆਪਾਂ ਛੋਟੇ ਛੋਟੇ ਪੇੜੇ ਬਣਾਵਾਂਗੇ। ਇਸ ਤਰ੍ਹਾਂ ਆਪਾਂ ਸਾਰੇ ਬਣਾ ਲਾਂਗੇ। ਲਓ, ਆਪਾਂ ਸਾਰੇ ਪੇੜੇ ਬਣਾ ਲਏ ਤੇ ਹੁਣ ਆਪਾਂ ਚਾਸਨੀ ਧਰਾਂਗੇ, ਚਾਸਨੀ ਬਣਾਵਾਂਗੇ।
ਇੱਕ ਕੌਲੀ ਖੰਡ ਦੀ, ਤਿੰਨ ਕੌਲੀਆਂ ਪਾ ਲਈਆਂ ਪਾਣੀ ਦੀਆਂ ਆਪਾਂ। ਜਦੋਂ ਗਰਮ ਹੋ ਗਈ, ਉਦੋਂ ਖੰਡ ਖੁਰਨੀ ਸ਼ੁਰੂ ਹੋ ਜਾਊਗੀ, ਫਿਰ ਚਾਸਨੀ ਬਣਨੀ ਸ਼ੁਰੂ ਹੋ ਜਾਊਗੀ। ਲਓ, ਖੰਡ ਆਪਣੀ ਖੁਰ ਗਈ ਸਾਰੀ ਤੇ ਚਾਸਨੀ ਰਿੱਝਣ ਲੱਗ ਗਈ, ਬਣਨ ਲੱਗ ਗਈ ਚਾਸਨੀ। ਤੇ ਹੁਣ ਆਪਾਂ ਰਸਮਲਾਈ ਪਾਵਾਂਗੇ ਵਿੱਚ, ਇੱਕ ਇੱਕ ਕਰਕੇ ਪਾਵਾਂਗੇ। ਰਸਮਲਾਈ ਆਪਣੀ ਉਬਲਣ ਲੱਗ ਪਈ ਤੇ ਹੁਣ ਆਪਾਂ 5 ਮਿੰਟ ਢੱਕ ਦਿਆਂਗੇ। ਲਓ, ਆਪਣੀ ਰਸਮਲਾਈ ਤਿਆਰ ਹੋ ਗਈ। 6-7 ਮਿੰਟ ਹੋ ਗਏ ਬਣੀ ਜਾਂਦੀ ਨੂੰ ਤੇ ਹੁਣ ਆਪਾਂ ਲਾਹ ਦਿਆਂਗੇ। ਹੁਣ ਆਪਾਂ ਦੁੱਧ ਗਰਮ ਕਰਾਂਗੇ। ਕੜਾਹੀ ਆਹ ਧੋ ਲਿਆਂਦੀ ਜਿਹਦੇ 'ਚ ਪਨੀਰ ਬਣਾਇਆ ਸੀ। ਜਦ ਦੁੱਧ ਗਰਮ ਹੋ ਗਿਆ, ਫਿਰ ਆਪਾਂ ਖੰਡ ਪਾਵਾਂਗੇ। ਆਪਣਾ ਦੁੱਧ ਗਰਮ ਹੋ ਗਿਆ ਤੇ ਆਪਾਂ ਹੁਣ ਖੰਡ ਪਾਵਾਂਗੇ। ਲਓ, ਆਪਣੀ ਖੰਡ ਖੁਰ ਗਈ ਤੇ ਆਪਾਂ ਹੁਣ ਇਲਾਇਚੀ ਪਾਊਡਰ ਪਾਵਾਂਗੇ। ਨਾਲ ਹੀ ਆਪਾਂ ਲੱਡੂ ਦਾ ਰੰਗ ਪਾਵਾਂਗੇ, ਲੱਡੂਆਂ ਵਾਲਾ। ਇਹ ਨਾਲ ਰੰਗ ਸੋਹਣਾ ਹੋ ਜਾਂਦਾ ਹੈ।
ਆਪਾਂ ਬਸ 2 ਕੁ ਮਿੰਟ ਸੇਕ ਲਵਾਵਾਂਗੇ, ਫਿਰ ਲਾਹ ਲਾਂਗੇ। ਲਓ, ਆਪਣਾ ਦੁੱਧ ਵੀ ਤਿਆਰ ਹੋ ਗਿਆ, ਹੁਣ ਆਪਾਂ ਲਾਹ ਲਾਂਗੇ। ਬਹੁਤ ਵਧੀਆ ਕੜ੍ਹ ਗਿਆ ਦੁੱਧ। ਹੁਣ ਆਪਾਂ ਪੇੜੇ ਪਾ ਲਾਂਗੇ ਭਾਂਡੇ 'ਚ। ਬਹੁਤ ਵਧੀਆ ਬਣੇ ਪੇੜੇ ਆਪਣੇ ਰਸਮਲਾਈ ਦੇ, ਬਹੁਤ ਵਧੀਆ ਪੇੜੇ ਬਣੇ ਆ। ਹੁਣ ਆਪਾਂ ਉੱਤੇ ਦੁੱਧ ਪਾ ਦਿਆਂਗੇ। ਹੁਣ ਆਪਾਂ ਉੱਤੇ ਕਾਜੂ, ਬਦਾਮ, ਦਾਖਾਂ ਪਾ ਦਿਆਂਗੇ, ਮਗਜ ਤੇ ਬਦਾਮ ਤੇ ਦਾਖਾਂ। ਬਹੁਤ ਵਧੀਆ ਬਣੀ ਆਪਣੀ ਰਸਮਲਾਈ। ਤੁਹਾਨੂੰ ਟੇਸਟ ਵੀ ਕਰਕੇ ਦਿਖਾਵਾਂਗੇ, ਦੇਖੋ ਕਿੱਡੀ ਵਧੀਆ ਬਣੀ ਹੈਗੀ। ਬਹੁਤ ਵਧੀਆ ਬਣੀ ਹੈ, ਬਹੁਤ ਸਵਾਦ ਬਣੀ ਹੈਗੀ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।